ਆਏ ਦਿਨ ਫਗਵਾੜਾ ਅੰਦਰ ਚੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਹਨ। ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਵੱਧ ਚੁੱਕੇ ਹਨ ਕਿ ਹੁਣ ਉਹ ਏਟੀਐਮ ਮਸ਼ੀਨਾਂ ਵੀ ਵੱਢ ਕੇ ਲੈ ਜਾਣ ਲੱਗੇ ਹਨ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਪਲਾਈ ਰੋਡ ਤੇ ਸਥਿਤ ਐਸਬੀਆਈ ਬੈਂਕ ਦੇ ਏਟੀਐਮ ਦਾ ਦੇਖਣ ਨੂੰ ਮਿਲਿਆ, ਜਿੱਥੇ ਕਿ ਕਟਰ ਮਸ਼ੀਨਾਂ ਨਾਲ ਨੌਸਰਬਾਜ਼ ਚੋਰਾਂ ਨੇ ਏਟੀਐਮ ਮਸ਼ੀਨ ਹੀ ਵੱਢ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਦੀ ਜਾਣਕਾਰੀ ਐਸਐਚਓ ਥਾਣਾ ਸਿਟੀ ਫਗਵਾੜਾ ਜਤਿੰਦਰ ਕੁਮਾਰ ਨੂੰ ਮਿਲੀ ਅਤੇ ਉਹਨਾਂ ਨੇ ਮੌਕੇ ਤੇ ਜਾਂਚ ਸ਼ੁਰੂ ਕੀਤੀ। ਇਸ ਮੌਕੇ ਐਸਪੀ ਰੁਪਿੰਦਰ ਕੌਰ ਪੱਟੀ, ਟ੍ਰੈਫਿਕ ਇੰਚਾਰਜ ਅਮਨ ਸ਼ਰਮਾ ਆਦਿ ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜਾ। ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਸਿਟੀ ਫਗਵਾੜਾ ਜਤਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਲਾਈ ਰੋਡ ਤੇ ਸਥਿਤ ਏਟੀਐਮ ਮਸ਼ੀਨ ਨੂੰ ਨੌਸਰਬਾਜ਼ ਲੁੱਟ ਕੇ ਲੈ ਗਏ ਹਨ। ਉਸ ਸੰਬੰਧੀ ਜਾਂਚ ਕਰ ਰਹੇ ਹਨ ਅਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ ਤਾਂ ਜੋ ਜਲਦ ਤੋਂ ਜਲਦ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ। ਦੇਖੋ ਪੂਰੀ ਖਬਰ।
ਹਾਂਜੀ, ਇਹ ਪਲਾਈ ਰੋਡ ਤੇ ਹੈ ਜਿਹੜਾ ਏਟੀਐਮ ਐਸਬੀਆਈ ਬੈਂਕ ਦਾ, ਤੇ ਇਸ ਨੂੰ ਗੈਸ ਕੱਟਣ ਨਾਲ ਇਸ ਤੋਂ ਚੋਰੀ ਕਰਕੇ ਲੈ ਗਏ ਜੋ ਆਏ ਸੀ ਅਣਪਛਾਤੇ ਨੌਜਵਾਨ। ਤੇ ਹੁਣ ਇਸ ਸੰਬੰਧੀ ਅਸੀਂ ਜਿਹੜੇ ਆਥੋਰਾਈਜ਼ ਨੇ ਉਹਨਾਂ ਨੂੰ ਬੁਲਾਇਆ ਆ ਤੇ ਉਹਨਾਂ ਤੋਂ ਸਾਰੀ ਜਾਂਚ ਕਰ ਰਹੇ ਹਾਂ ਵੀ ਕਦੋਂ ਕਿੰਨੇ ਵਜੇ ਉਹਨਾਂ ਨੂੰ ਕਾਲ ਗਈ ਤੇ ਕਦੋਂ ਕਿੰਨੇ ਕੁ ਪੈਸੇ ਸੀ ਇਹਦੇ ਵਿੱਚ। ਉਸ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਤੇ ਬੈਂਕ ਵਾਲੇ ਮੌਕੇ ਤੇ ਆਏ ਜਾਂ ਨਹੀਂ ਆਏ ਹੁਣ ਤੱਕ?
ਨਹੀਂ, ਬੈਂਕ ਵਾਲੇ ਹੁਣ ਤੱਕ ਕੋਈ ਮੌਕੇ ਤੇ ਨਹੀਂ ਆਇਆ ਜੀ। ਇਹ ਏਜੰਸੀ ਦੇ ਅੰਡਰਟੇਕ ਹੈ ਤੇ ਉਹਨਾਂ ਨਾਲ ਗੱਲ ਹੋ ਗਈ ਸੀ ਸਾਡੀ ਸਵੇਰੇ। ਉੱਥੋਂ ਆ ਰਹੇ ਨੇ, ਸਾਰਾ ਕੁਝ ਲੈ ਕੇ ਆਉਣਗੇ ਡਾਕੂਮੈਂਟ ਵਗੈਰਾ ਤੇ ਆਥੋਰਾਈਜ਼ ਪਰਸਨ ਨੂੰ ਭੇਜਾਂਗੇ।
ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੁਛ ਆਇਆ?
ਤੇ ਹੁਣ ਤੱਕ
ਸੀਸੀਟੀਵੀ ਫੁਟੇਜ ਦੇਖ ਰਹੇ, ਚੈੱਕ ਕਰ ਰਹੇ ਹਾਂ ਹਜੇ, ਉਸ ਸੰਬੰਧੀ ਤੁਹਾਨੂੰ ਜਾਣਕਾਰੀ ਦੇ ਦਾਂਗੇ।
ਰਾਤ ਦੀ ਕਿੰਨੇ ਵਜੇ ਦੀ ਵਾਰਦਾਤ ਹੈਗੀ?
ਇਹ ਮੋਸਟਲੀ ਢਾਈ ਕੁ ਵਜੇ ਦੀ ਗੱਲ ਹੈ।